ਸਤਿ ਸ੍ਰੀ ਅਕਾਲ ਜੀ। ਜੁੜ ਗਿਆ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲਬਾਤ ਕਰਦੇ ਹਾਂ ਮੌਸਮ ਦੀ ਕਿ ਮੌਸਮ ਕਿਹੋ ਜਿਹਾ, ਉਹਦੇ ਬਾਰੇ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਲਾਈਵ ਜਿਹੜੀ ਅਪਡੇਟ ਹੈ ਇਹ ਤੁਹਾਨੂੰ ਤਸਵੀਰਾਂ ਦੇ ਜ਼ਰੀਏ, ਜਿਹੜੀਆਂ ਸੈਟਲਾਈਟ ਦੀਆਂ ਤਸਵੀਰਾਂ ਨੇ ਉਹਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਵਧੀਆ ਲੱਗੀ ਤਾਂ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਸਪੋਰਟ ਜ਼ਰੂਰ ਕਰਿਓ ਤਾਂ ਕਿ ਅਸੀਂ ਤੁਹਾਡੇ ਤੱਕ ਹੋਰ ਵੀ ਵਧੀਆ ਜਾਣਕਾਰੀ ਜਿਹੜੀ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਕਿਉਂਕਿ ਦੋਸਤੋ ਦੇਖੋ, ਰੀਚ ਹੈ ਜਿਹੜੀ ਉਹ ਚੈਨਲ ਦੀ ਬਹੁਤ ਗਿਰ ਚੁੱਕੀ ਆ, ਲਾਈਕ ਤੇ ਕਮੈਂਟ ਨਾ ਹੀ ਵੀਡੀਓ ਕੋਈ ਸ਼ੇਅਰ ਹੋ ਰਹੀ ਹੈ। ਇਸ ਕਰਕੇ ਜਿਹੜੀ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਤੁਹਾਡੇ ਤੱਕ ਇਹ ਜਾਣਕਾਰੀ ਸੈਟਲਾਈਟਾਂ ਦੇ ਮੁਤਾਬਕ ਸਾਂਝੀ ਕਰਦੇ ਹਾਂ। ਤੁਸੀਂ ਸਭ ਤੋਂ ਪਹਿਲਾਂ ਜੋ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ ਕਿ ਹਵਾ ਦੀ ਦਿਸ਼ਾ ਵੀ ਜਿਹੜੀ ਉਹ ਸਲੋਅ ਹੋਈ ਵੀ ਹੈ। ਆਹ ਦੇਖ ਸਕਦੇ ਹੋ ਤੁਸੀਂ ਸਾਰੀਆਂ, ਇਹ ਬੱਦਲਵਾਈ ਨਿਊ ਦਿੱਲੀ ਦੇ ਵਿੱਚ ਬਣੀ ਹੋਈ ਆ। ਆਹ ਪਟਿਆਲੇ ਦੇ ਨੇੜੇ ਤੇੜੇ ਵੀ ਹਲਕੀ ਬੱਦਲਵਾਈ ਬਣੀ ਹੋਈ ਹੈ ਤੇ ਇੱਧਰੋਂ ਵੱਖ-ਵੱਖ ਖੇਤਰਾਂ ਦੇ ਵਿੱਚ ਵੀ ਇਹ ਜਿਹੜੀ ਬੱਦਲਵਾਈ ਕਿਤੇ ਕਿਤੇ ਬਣੀ ਹੋਈ ਹੈ। ਤੇ ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਸੈਟਲਾਈਟ ਦੀ ਤਸਵੀਰ ਦਿਖਾਉਣਾ। ਉਹ ਪਹਿਲਾਂ ਰਡਾਰ ਦੀ ਤਸਵੀਰ ਦਿਖਾਈ ਹੈ ਜੀ, ਹੁਣ ਇਹ ਸੈਟਲਾਈਟ ਦੀ ਤਸਵੀਰ ਆ। ਤੁਸੀਂ ਸੈਟਲਾਈਟ ਦੇ ਵਿੱਚ ਬੱਦਲ ਨੇ ਜਿਹੜੇ, ਜਿਵੇਂ ਕਿ ਦਿਨ ਵੇਲੇ ਬੱਦਲ ਆਪਾਂ ਨੂੰ ਦੇਖਣੇ ਸ਼ੁਰੂ ਹੋ ਗਏ ਸੀ, ਕਿਤੇ ਕਿਤੇ ਦਿਖਣੇ ਸ਼ੁਰੂ ਹੋ ਗਏ ਸੀ, ਤਾਂ ਦੇਖ ਸਕਦੇ ਹੋ ਤੁਸੀਂ ਵਾਲੀ ਸਾਈਡ ਤੋਂ ਇਹ ਬੱਦਲਵਾਈ ਆ ਰਹੀ ਹੈ। ਇਹ ਬੱਦਲਵਾਈ ਜਿਹੜੀ ਆ ਰਹੀ ਹੈ ਜੀ, ਦੇਖੋ ਚੱਲਦੀ ਹੋਈ ਆ ਰਹੀ ਹੈ ਨਜ਼ਰ। ਤਾਂ ਇਹ ਇਸ ਤਰ੍ਹਾਂ ਪੰਜਾਬ ਦੇ ਕੁਝ ਕੁ ਖੇਤਰਾਂ ਵਿੱਚ ਆ ਦੇਖੋ ਕਵਰ ਕਰ ਰਹੀ ਹੈ, ਹਲਕੇ ਬੱਦਲਵਾਈ ਦਿਖਾਈ ਦੇ ਰਹੀ ਹੈ। ਆ ਦੇਖੋ ਇੱਥੇ ਨੂੰ ਜਾ ਰਹੀ ਹੈ ਜੀ। ਆ ਇੱਧਰੋਂ ਹੇਠਲੇ ਹਿੱਸੇ ਦੇ ਵਿੱਚ ਇਹ ਰਾਜਸਥਾਨ ਦੇ ਵਿੱਚ ਦੀ ਹੁੰਦੀ ਹੋਈ ਹਰਿਆਣੇ ਦੇ ਵੱਲ ਨੂੰ ਜਾ ਰਹੀ ਹੈ। ਯਾਨੀ ਕਿ ਇਹ ਬੱਦਲਵਾਈ ਆਪਾਂ ਨੂੰ ਪੰਜਾਬ ਦੇ ਵੱਲ ਨੂੰ ਆਉਂਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਇੱਕ ਤਾਂ ਧੁੰਦ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆਊਗਾ ਥੋੜ੍ਹਾ ਥੋੜ੍ਹਾ, ਹੌਲੀ ਹੌਲੀ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਨੁਮਾ ਮਾਹੌਲ ਬਣ ਜੂਗਾ ਧੂੰਏਂ ਦਾ। ਤੇ ਆਹ ਦੇਖੋ ਇਹ ਬੱਦਲਵਾਈ ਜਿਹੜੀ ਲਹਿੰਦੇ ਵਾਲੀ ਸਾਈਡ ਤੋਂ, ਜਿਵੇਂ ਆਪਾਂ ਕੱਲ੍ਹ ਤੁਹਾਨੂੰ ਇਰਾਕ ਵਾਲੀ ਸਾਈਡ ਦਿਖਾਇਆ ਸੀ, ਇਹ ਸਿਸਟਮ ਬਣਿਆ ਹੋਇਆ ਜੋ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ 'ਚ ਦਿਖਾਈ ਦੇ ਰਿਹਾ ਸੀ, ਉਹ ਵੀ ਦਿਖਾਵਾਂਗੇ। ਪਰ ਆਹ ਬੱਦਲ ਚੱਲਦੇ ਹੋਏ ਤੁਸੀਂ ਨਜ਼ਰ ਬਿਲਕੁਲ ਐਨ ਕਲੀਅਰ ਦੇਖ ਸਕਦੇ ਹੋ ਕਿ ਬੱਦਲ ਆਉਂਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦੇ ਵਿੱਚ ਤਸਵੀਰਾਂ ਦੇ ਵਿੱਚ ਤੁਸੀਂ ਇਹ ਚੀਜ਼ ਕਲੀਅਰ ਕਰ ਸਕਦੇ ਹੋ ਕਿ ਮੌਸਮ ਦੇ ਵਿੱਚ ਜਿਹੜੀ ਗੜਬੜ ਸੀ ਉਹ ਤੁਹਾਨੂੰ ਦੱਸਿਆ ਸੀ ਕਿ 1 ਤਰੀਕ ਤੋਂ ਲੈ ਕੇ, ਇਹਨਾਂ ਸੌਰੀ, 16 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿੱਚ ਵਿੱਚ ਦਿਖਾਈ ਦਊਗੀ। ਤਾਂ ਉਸੇ ਤਰ੍ਹਾਂ ਇਹ ਬੱਦਲਾਂ ਦੀ ਹਵਾ ਦੀ ਜਿਹੜੀ ਗਤੀ ਹੈ ਉਹ ਵੀ ਦੇਖ ਸਕਦੇ ਹੋ ਤੇ ਬੱਦਲਾਂ ਦੀ ਆਵਾਜਾਈ ਵੀ ਦੇਖ ਸਕਦੇ ਹੋ। ਇਸ ਸਿਸਟਮਾਂ ਦੇ ਵਿੱਚ ਤੁਸੀਂ ਇਹ ਬਿਲਕੁਲ ਦੇਖੋ, ਜਿਹੜੇ ਰਾਤ ਦੇ ਤਾਪਮਾਨ ਨੇ ਇਹ ਵੀ ਘਟਦੇ। ਦੇਖੋ ਆ ਗੰਗਾ ਨਗਰ, ਆ ਚੰਡੀਗੜ੍ਹ, ਆ ਮਨਾਲੀ, ਅੱਗੇ ਵੱਖ-ਵੱਖ ਖੇਤਰਾਂ ਦੇ ਦਿਖਾਏ ਗਏ ਨੇ ਜੀ। ਇਹਦੇ ਵਿੱਚ ਜਿਉਂ-ਜਿਉਂ ਜ਼ੂਮ ਕਰਾਂਗੇ ਇਹਨੂੰ ਤਾਂ ਪੰਜਾਬ ਦਾ ਦੇਖੋ, ਆ ਬਠਿੰਡੇ ਦਾ ਹੋ ਗਿਆ ਜੀ, ਸਿਰਸਾ, ਆ ਬਠਿੰਡਾ, ਪਟਿਆਲੇ ਦਾ 12, ਇਸ ਤਰ੍ਹਾਂ ਲੁਧਿਆਣਾ। ਇਹ ਰਾਤਾਂ ਦੇ ਤਾਪਮਾਨ ਨੇ ਜੀ, ਇਹ ਰਾਤ ਨੂੰ ਇਸ ਤਰ੍ਹਾਂ ਘੱਟ ਵੱਧ ਸਕਦੇ ਨੇ। ਤੇ ਬਾਕੀ ਦਿਨ ਦੇ ਤਾਪਮਾਨ 25, 21, 21 ਬਠਿੰਡੇ ਦਾ, 18 ਸਿਰਸੇ ਦਾ, ਪਾਣੀਪਤ ਦਾ, ਹਿਸਾਰ ਦਾ, ਯਾਨੀ ਕਿ ਜਿਹੜੇ ਵੱਖ-ਵੱਖ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ ਉਹਨਾਂ ਦੀਆਂ ਤਸਵੀਰਾਂ ਦੇ ਮੁਤਾਬਕ ਇੱਕ ਗੱਲਬਾਤ ਕਰ ਰਿਹਾ। ਆਹ ਹਵਾ ਦੀ ਦਿਸ਼ਾ ਜ਼ਰੂਰ ਬਦਲ ਗਿਆ। ਦੇਖੋ ਇੱਥੇ ਹਵਾ ਰਾਤ ਤੁਸੀਂ ਆਪ ਨੇ ਆਪ ਖੁਦ ਦੇਖਿਆ ਸੀ ਪਰਸੋਂ, ਇਹ ਹਵਾ ਦੀਆਂ ਜਿਹੜੀਆਂ ਤਸਵੀਰਾਂ ਸੀ ਇਹ ਥੱਲੇ ਨੂੰ ਆ ਰਹੀਆਂ ਸੀ, ਪਰ ਇਹ ਘਟ ਕੇ ਥੱਲੇ ਨੂੰ ਆ ਰਹੀਆਂ ਨੇ। ਦੇਖੋ ਹੁਣ, ਦੇਖੋ ਇਹ ਉੱਪਰ ਨੂੰ ਉੱਠ ਰਹੀਆਂ ਨੇ ਜੀ। ਇਹ ਕੱਲ੍ਹ ਇਸ ਤਰ੍ਹਾਂ ਨੂੰ ਆ ਰਹੀਆਂ ਸੀ ਥੱਲੇ ਨੂੰ ਤੇ ਉੱਪਰ ਨੂੰ ਜਾ ਰਹੀਆਂ ਨੇ। ਤੇ ਬਾਕੀ ਹੁਣ ਤੁਹਾਨੂੰ ਮੈਂ ਜਿਹੜਾ ਇਸ ਤੋਂ ਬਾਅਦ ਜੋ ਤਸਵੀਰ ਆ ਜੀ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਤੁਸੀਂ ਉਹਦੇ ਨਾਲ ਜੁੜਿਓ ਤੇ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ ਉੱਤੇ ਲੈ ਕੇ ਚੱਲਦਾ ਤੇ ਉਸ ਜਗ੍ਹਾ ਦੇ ਉੱਤੇ ਆਪਾਂ ਦੇਖਾਂਗੇ ਕਿ ਬੱਦਲਵਾਈ ਜਿਹੜੀ ਕਲੀਅਰ ਕਿੱਥੇ ਕੁ ਦਿਖਾਈ ਦੇ ਰਹੀ ਹੈ। ਜਿਵੇਂ ਕਿ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਆਪਾਂ ਨੂੰ 2 ਦਿਨ ਦੀ ਬੱਦਲਵਾਈ ਜਿਹੜੀ ਦੱਸੀ ਹੋਈ ਸੀ, ਸੌਰੀ 4 ਦਿਨ ਦੀ, 16 ਤੋਂ 20 ਦੇ ਵਿੱਚ ਵਿੱਚ, ਤਾਂ ਉਹ ਇਰਾਕ ਦੀ ਸਾਈਡ ਤੋਂ ਇੱਕ ਸਿਸਟਮ ਉੱਠਿਆ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ, ਇਸ ਦੇ ਵਿੱਚ ਤੁਸੀਂ ਇਹ ਬਿਲਕੁਲ ਦੇਖ ਸਕਦੇ ਹੋ ਜੀ, ਇਹ ਬੱਦਲਵਾਈ ਜਿਹੜੀ ਆਪਾਂ ਪਰਸੋਂ ਇਰਾਕ ਵਾਲੀ ਸਾਈਡ ਦੇਖੀ ਸੀ ਇਸ ਜਗ੍ਹਾ ਦੇ ਉੱਤੇ, ਤਾਂ ਇਹ ਲਹਿੰਦੇ ਵਾਲੀ ਸਾਈਡ ਤੋਂ ਥੱਲੇ ਨੂੰ ਜਾਂਦੀ ਜਾਂਦੀ ਆਹ ਲਹਿੰਦੇ ਵਾਲੀ ਸਾਈਡ ਤੋਂ ਪੰਜਾਬ ਦੇ ਵਿੱਚ ਐਂਟਰ ਕਰ ਚੁੱਕੀ ਆ। ਦੇਖੋ ਇੱਥੇ ਜਿਵੇਂ ਤਰਨਤਾਰਨ ਸਾਹਿਬ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਸ੍ਰੀ ਮੁਕਤਸਰ ਸਾਹਿਬ ਹੋ ਗਿਆ, ਗੁਰਦਾਸਪੁਰ ਤੇ ਥੋੜ੍ਹੇ ਬਹੁਤ ਪਠਾਨਕੋਟ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ, ਫਿਰ ਅੱਗੇ ਬਠਿੰਡੇ ਨੂੰ ਹੁੰਦੇ ਹੋਏ ਜਾਂ ਇੱਧਰੋਂ ਆਪਣਾ ਮਲੇਰਕੋਟਲਾ, ਲੁਧਿਆਣੇ ਦੇ ਕੁਝ ਖੇਤਰ ਕਵਰ ਕਰਦਾ ਹੋਇਆ ਪਟਿਆਲੇ ਨੂੰ, ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਇਸ ਤਰ੍ਹਾਂ ਲੰਘਦੀ ਹੋਈ ਨਜ਼ਰ ਆ ਰਹੀ ਹੈ। ਜਿਵੇਂ ਕਿ ਮੈਂ ਤੁਹਾਨੂੰ ਜੋ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਇਹ ਲਾਈਵ ਤਸਵੀਰ ਜਿਹੜੀ ਦਿਖਾਈ ਸੀ, ਉਸ ਦੇ ਵਿੱਚ ਬਿਲਕੁਲ ਦਿਖਾਇਆ ਗਿਆ ਸੀ ਕਿ ਬੱਦਲ ਚੱਲਦੇ ਹੋਏ ਇਸ ਸਾਈਡ ਤੋਂ ਚੱਲਦੇ ਹੋਏ ਇਸ ਤਰ੍ਹਾਂ ਆ ਰਹੇ ਨੇ, ਤਾਂ ਉਹ ਹਰਿਆਣਾ ਰਾਜਸਥਾਨ ਦੇ ਵਿੱਚ ਦੀ ਹਰਿਆਣਾ ਇਸ ਤਰ੍ਹਾਂ ਲੰਘਦੇ ਹੋਏ ਨਜ਼ਰ ਆ ਰਹੇ ਨੇ। ਦੇਖੋ ਰਾਜਸਥਾਨ ਦੇ ਵਿੱਚ ਵੀ ਨੇ ਔਰ ਇੱਕ ਹਰਿਆਣਾ ਦੇ ਵਿੱਚ ਵੀ ਇਹ ਬੱਦਲਵਾਈ ਬਣੀ ਹੋਈ ਨਜ਼ਰ ਆ ਰਹੀ ਹੈ। ਇਸ ਤਰ੍ਹਾਂ ਦੋਸਤੋ ਇਹ ਬੱਦਲਵਾਈ ਬਣੀ ਹੋਈ ਹੈ। ਆਹ ਦੇਖੋ ਜਿਹੜਾ ਥੱਲੇ ਉੱਤਰ ਭਾਰਤ ਦੇ ਵਿੱਚ ਹੇਠਲੇ ਹਿੱਸੇ ਦੇ ਵਿੱਚ ਵੀ ਸਿਸਟਮ ਐਕਟਿਵ ਹੋਇਆ ਸੀ ਸਮੁੰਦਰੀ ਤਲ ਦੇ ਨੇੜੇ ਤੇੜੇ, ਤਾਂ ਉਹ ਵੀ ਇੱਥੇ ਪਹੁੰਚ ਚੁੱਕਿਆ। ਤੁਸੀਂ ਦੇਖੋ ਤੇ ਤੁਸੀਂ ਉਹ ਵੀ ਦੇਖ ਸਕਦੇ ਹੋ ਇੱਥੇ ਪਹੁੰਚ ਚੁੱਕੇ ਆ। ਇਹ ਦੇਖੋ ਬਿਲਕੁਲ ਥੱਲੇ ਜਿਹੜਾ ਇਹ ਆ ਚੁੱਕਿਆ ਇੱਥੇ ਸਿਸਟਮ। ਇਸ ਤਰ੍ਹਾਂ ਇਹ ਬੱਦਲਵਾਈ ਜਿਹੜੀ ਬਣਦੀ ਹੋਈ ਨਜ਼ਰ ਆ ਰਹੀ ਹੈ। ਇੱਥੋਂ ਇਹ ਥੋੜ੍ਹਾ ਜਿਹਾ ਉੱਪਰ ਨੂੰ ਹੋਇਆ, ਇਸ ਜਗ੍ਹਾ ਦੇ ਉੱਤੋਂ ਉੱਪਰ ਨੂੰ ਹੋਇਆ ਜੀ। ਤੇ ਬਾਕੀ ਮੈਂ ਤੁਹਾਨੂੰ ਹੁਣ ਇੱਕ ਹੋਰ ਜਿਹੜੀ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਆ ਉਹਦੇ ਵਿੱਚ ਪਰਸੈਂਟੇਜ ਦੇ ਹਿਸਾਬ ਨਾਲ ਜਾਣਕਾਰੀ ਦੇ ਦੇਣਾ। ਤੇ ਬਾਕੀ ਆਪਾਂ ਜਿਹੜੀ ਵੀ ਅਪਡੇਟ ਆਊਗੀ ਉਹ ਕੱਲ੍ਹ ਨੂੰ ਵੀ ਜਿਹੜੀ ਜਿਵੇਂ ਵੀ ਸਵੇਰ ਦਾ ਮੌਸਮ ਹੋਊਗਾ ਕੱਲ੍ਹ ਨੂੰ, ਉਸ ਦੇ ਬਾਰੇ ਅਪਡੇਟ ਤੁਹਾਨੂੰ ਸਾਂਝੀ ਕਰ ਦੇਵਾਂਗੇ। ਤੇ ਇਸ ਸਮੇਂ ਦੀ ਜਿਹੜੀ ਅਪਡੇਟ ਆ ਜੀ ਉਹ ਦੱਸ ਰਿਹਾ ਤੁਹਾਨੂੰ ਕਿਵੇਂ ਕੀ ਹਾਲਾਤ ਨੇ, ਕਿੰਨੇ ਪਰਸੈਂਟ ਚਾਂਸ ਨੇ। ਬਾਕੀ ਤਾਪਮਾਨ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਦਿਨ ਦੇ ਤਾਪਮਾਨ 25 ਤੋਂ 27 ਦੇ ਡਿਗਰੀ ਦੇ ਵਿੱਚ ਨੇ, 22 ਕੁਝ ਖੇਤਰਾਂ ਦੇ ਵਿੱਚ 20, 21, 22 ਇਸ ਤਰ੍ਹਾਂ, ਤੇ ਰਾਤਾਂ ਦਾ ਤਾਪਮਾਨ 6-7 ਡਿਗਰੀ ਤੋਂ ਲੈ ਕੇ 8 ਡਿਗਰੀ ਦੇ ਵਿੱਚ ਵਿੱਚ ਜਿਹੜੇ ਬਣੇ ਹੋਏ ਨੇ। ਤੇ ਇਹ ਦੇਖ ਸਕਦੇ ਹੋ ਤੁਸੀਂ, ਜਿਹੜਾ ਅਸੀਂ ਤੁਹਾਨੂੰ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਦੀ ਤਸਵੀਰ ਦਿਖਾਉਣੇ ਹੁੰਦੇ ਆ ਜੀ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਦੀ ਤਸਵੀਰ ਰਾਤ ਨੂੰ ਵੀ ਬਣੀ ਹੋਈ ਹੈ। ਜਿਵੇਂ ਮੈਂ ਦੇਰ ਸ਼ਾਮ ਨੂੰ ਦੱਸਿਆ ਤੁਹਾਨੂੰ ਕਿ ਕਿਤੇ ਕਿਤੇ ਬੱਦਲ ਬਣਨੇ ਸ਼ੁਰੂ ਹੋ ਗਏ, ਤੇ ਆ ਦੇਖੋ, ਇਹ ਰਾਤ ਨੂੰ ਵੀ ਬੱਦਲ ਲੰਘਦੇ ਹੋਏ ਨਜ਼ਰ ਆਉਣਗੇ। ਮੀਂਹ ਦੀ ਤਸਵੀਰ ਤਾਂ ਸਿਰਫ 7% ਚਾਂਸ ਨੇ, ਤੇ ਉਸ ਤੋਂ ਬਾਅਦ ਕੱਲ੍ਹ ਨੂੰ ਵੀ ਬੱਦਲਵਾਈ ਜਿਹੜੀ ਬਣੀ ਹੋਈ ਨਜ਼ਰ ਆ ਰਹੀ ਹੈ। 18 ਤਰੀਕ ਨੂੰ ਦੇਖ ਸਕਦੇ ਹੋ ਇੱਥੇ ਬੱਦਲਵਾਈ ਬਣੀ ਹੋਈ ਹੈ ਜੀ। ਕੱਲ੍ਹ ਨੂੰ ਵੀ ਆਉਂਦੇ ਜਾਂਦੇ ਬੱਦਲ ਆਪਾਂ ਨੂੰ ਨਜ਼ਰ ਆਉਂਦੇ ਰਹਿਣਗੇ। 7% ਮੀਂਹ ਦੇ ਨੇ, ਯਾਨੀ ਕਿ ਹਲਕਾ ਜਿਹਾ ਸਿਸਟਮ ਹੈ। ਇਹ ਤੋਂ ਬਾਅਦ ਇੱਕ ਸਿਸਟਮ ਫੇਰ ਆ ਰਿਹਾ, ਤੇ ਇੱਥੇ 19, 20, 21, 22 ਨੂੰ ਸਾਰੇ ਦਿਨਾਂ ਨੂੰ ਇਹ ਮੌਸਮ ਸਾਫ਼ ਦਿਖਾਇਆ ਗਿਆ ਜੀ। ਪਰ ਇੱਕ ਸਿਸਟਮ ਹਲਕਾ ਜਿਹਾ ਫੇਰ ਆ ਰਿਹਾ, ਉਹ 22, 23 ਜਾਂ 24 ਦੇ ਵਿੱਚ ਵਿੱਚ ਆ ਰਿਹਾ, ਤੇ ਉਸ ਤੋਂ ਬਾਅਦ ਫੇਰ ਸਿਸਟਮ ਉਹ ਇੱਕ 29 ਤਰੀਕ ਦੇ ਜਾਂ 30 ਤਰੀਕ ਦੇ ਨੇੜੇ ਤੇੜੇ ਪਹੁੰਚ ਰਿਹਾ। ਉਹਦੇ ਬਾਰੇ ਗੱਲਬਾਤ ਆਪਾਂ ਫੇਰ ਕਰਾਂਗੇ। ਫਿਲਹਾਲ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਮੌਸਮ ਇਸ ਚੀਜ਼ ਦੇ ਵਿੱਚ ਖੁਸ਼ਕ ਤੇ ਸਾਫ਼ ਹੀ ਦਿਖਾਇਆ ਗਿਆ ਮੀਂਹ ਵਾਲੇ ਪੱਖ ਤੋਂ, ਕਿ ਮੀਂਹ ਦੇ ਕੋਈ ਚਾਂਸ ਜ਼ਿਆਦਾ ਨਹੀਂ ਲੱਗ ਰਹੇ। ਜਿਵੇਂ ਕਿ ਆਪਾਂ ਕਿਸੇ ਚੀਜ਼ ਨੂੰ ਪਾਣੀ ਪੂਣੀ ਦੇਣਾ ਤਾਂ ਉਹ ਐਸ ਦੀ ਜਿਵੇਂ ਦੇ ਰਿਹਾ ਤਾਂ ਉਸੇ ਤਰ੍ਹਾਂ ਦੇ ਸਕਦੇ ਹੋ ਜੀ। ਬੱਦਲ ਜ਼ਰੂਰ ਆਉਂਦੇ ਜਾਂਦੇ ਨਜ਼ਰ ਆਉਣਗੇ। ਤਦ ਤੱਕ ਲਈ ਧੰਨਵਾਦ ਸਾਰੇ ਸੱਜਣਾ ਮਿੱਤਰਾਂ ਦਾ ਜਿੰਨੇ ਵੀ ਜੁੜੇ, ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।